ਜਿਵੇਂ ਜਿਵੇਂ ਸਾਡਾ Social media ਵੱਧਦਾ ਜਾ ਰਿਹਾ ਅਤੇ Social media ਸਾਡੀ ਆਮ ਜ਼ਿੰਦਗੀ ਦੇ ਉੱਤੇ ਦਿਨ ਪ੍ਰਤੀ ਦਿਨ ਗੰਭੀਰਤਾ ਦੇ ਨਾਲ ਅਸਰ ਕਰ ਰਿਹਾ ਹੈਗਾ। ਜਿੱਥੇ Social media ਦੇ ਬਹੁਤ ਸਾਰੇ ਫਾਇਦੇ ਨੇ, ਉੱਥੇ ਹੀ ਬਹੁਤ ਸਾਰੇ ਨੁਕਸਾਨ ਵੀ ਹਨ। ਕਿਹਾ ਜਾ ਰਿਹਾ ਕਿ ਅੱਜ ਸਮਾਜ ਨੂੰ ਜੇਕਰ ਵਿਗਾੜਨ ਦੇ ਵਿੱਚ ਯੋਗਦਾਨ ਹੈ ਤਾਂ ਉਹ ਸਭ ਤੋਂ ਵੱਡਾ ਯੋਗਦਾਨ Social media ਦਾ ਮੰਨਿਆ ਜਾ ਰਿਹਾ। Social media ਦੇ ਉੱਤੇ ਹਰ ਰੋਜ਼ ਕੁਝ ਨਵਾਂ ਵਿਵਾਦ ਖੜ੍ਹਾ ਹੁੰਦਾ ਗਾ, ਕੁਝ ਨਵਾਂ ਸਾਹਮਣੇ ਆਉਂਦਾ ਗਾ। ਖਾਸ ਤੌਰ ਦੇ ਉੱਤੇ ਅੱਜ ਦੇ ਨੌਜਵਾਨ ਮੁੰਡੇ ਕੁੜੀਆਂ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਲੈ ਕੇ Social media ਦੇ ਉੱਤੇ ਹਰ ਰੋਜ਼ ਕੋਈ ਨਾ ਕੋਈ ਵਿਵਾਦ ਜੁੜਿਆ ਰਹਿੰਦਾ। ਕੁੜੀਆਂ ਬਹੁਤ ਚਰਚਾ ਦੇ ਵਿੱਚ ਨੇ, ਬਹੁਤ ਸਾਰੀਆਂ ਪ੍ਰਾਈਵੇਟ ਵੀਡੀਓਆਂ ਸਾਹਮਣੇ ਆਉਂਦੀਆਂ ਨੇ। ਕਦੇ ਕਿਸੇ ਕੁੜੀ ਦੀ ਜਿਹੜੀ ਮਾਂ ਕੈਮਰੇ ਮੂਹਰੇ ਆ ਕੇ ਉਹ ਆਪਣੀ ਧੀ ਦੇ ਉੱਤੇ ਇਲਜ਼ਾਮ ਲਗਾਉਂਦੀ ਆ, ਕਦੇ ਕੋਈ ਕੁੜੀ ਆ ਕੇ ਕਿਸੇ ਮੁੰਡੇ 'ਤੇ ਇਲਜ਼ਾਮ ਲਗਾਉਂਦੀ ਆ ਕਿ ਮੇਰੇ ਨਾਲ ਗਲਤ ਹੋਇਆ। ਕਈ ਵਾਰ ਕਿਸੇ ਕੁੜੀ ਦੀ ਕੋਈ ਪਰਸਨਲ ਵੀਡੀਓ ਲੀਕ ਹੋ ਜਾਂਦੀ ਆ, ਕਈ ਵਾਰ ਕਿਸੇ ਕਪਲ ਦੀ ਵੀਡੀਓ ਲੀਕ ਹੋ ਜਾਂਦੀ ਆ। ਅਜਿਹੇ ਬਹੁਤ ਸਾਰੀਆਂ ਘਟਨਾਵਾਂ ਲਗਾਤਾਰ ਘਟਦੀਆਂ ਨੇ। ਇਸ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ jasleen patiala ਫੋਨ ਲਾਈਨ ਦੇ ਉੱਤੇ ਜੁੜੇ ਨੇ। ਜਸਲੀਨ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਸਲੀਨ, ਅਕਸਰ ਤੁਸੀਂ ਸਮਾਜਿਕ ਮੁੱਦਿਆਂ ਦੇ ਉੱਤੇ ਤੁਸੀਂ ਬੋਲਦੇ ਰਹਿੰਦੇ ਹੋ, ਇਹ ਬੜਾ ਗੰਭੀਰ ਮੁੱਦਾ। ਹੁਣ ਪਿੱਛੇ ਜੇ ਇੱਕ ਕੁੜੀ ਸਾਹਮਣੇ ਆਈ ਸੀ ਮੀਡੀਆ 'ਤੇ, ਉਸਨੇ ਇੱਕ ਮਸ਼ਹੂਰ ਨੌਜਵਾਨ ਦੇ ਉੱਤੇ ਇਲਜ਼ਾਮ ਲਾਏ। ਇੱਕ ਮਾਂ ਸਾਹਮਣੇ ਆਈ, ਉਸਨੇ ਆਪਣੀ ਧੀ 'ਤੇ ਇਲਜ਼ਾਮ ਲਾਏ। ਇੱਕ ਕੁੜੀ ਦੀ ਅਸ਼ਲੀਲ ਵੀਡੀਓ ਸਾਹਮਣੇ ਆਈ, ਉਹ ਡਿਪਰੈਸ਼ਨ ਦੇ ਵਿੱਚ ਜਾਂਦੀ ਆ, ਉਸਨੇ ਪੋਸਟਾਂ ਪਾ ਕੇ ਲੋਕਾਂ ਨੂੰ ਅਪੀਲ ਕੀਤੀ ਕਿ ਵੀਡੀਓ ਨਾ ਸ਼ੇਅਰ ਕੀਤੀ ਜਾਵੇ। ਜੋ Social media 'ਤੇ ਅੱਜ ਚੱਲ ਰਿਹਾ ਗਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਕਿੰਨਾ ਕੁ ਸਾਡੇ ਲਈ ਨੁਕਸਾਨਦਾਇਕ ਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਮੰਨ ਲਓ ਕਿਸੇ ਨਾ ਕਿਸੇ ਇਨਸਾਨ ਦੀ ਪਹਿਲਾਂ ਵੀਡੀਓ ਬਣ ਜਾਂਦੀ ਆ, ਉਹ ਵਾਇਰਲ ਹੋ ਜਾਂਦੀ ਆ ਨਾ, ਜਿਹੜੇ ਲੋਕ ਵਾਇਰਲ ਕਰ ਰਹੇ ਨੇ ਉਹਨਾਂ ਨੂੰ ਨਹੀਂ ਸ਼ਰਮ ਆਉਂਦੀ?
ਹੂੰ ਜੀ।
ਕਿਉਂਕਿ ਕਿਤੇ ਨਾ ਕਿਤੇ ਦੇਖੋ, ਜਿਹਦੀ ਵੀਡੀਓ ਬਣ ਗਈ ਉਹ ਤਾਂ ਹੈ ਹੀ ਬੇਸ਼ਰਮ ਆ। ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਤਾਂ ਕਹਿੰਦੇ ਅਸੀਂ ਥੱਲੇ ਡੋਲ ਡੋਲ ਕੇ ਹੀ ਖਾਂਦੇ ਹਾਂ ਹਨਾ, ਵੀ ਅਸੀਂ ਤਾਂ ਥੱਲੇ ਡੋਲ ਕੇ ਹੀ ਖਾਂਦੇ ਹਾਂ।
ਹੂੰ
ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਉਹ ਤਾਂ ਕਹਿੰਦੇ ਅਸੀਂ ਥੱਲੇ ਡੋਲ ਡੋਲ ਕੇ ਹੀ ਖਾਂਦੇ ਹਾਂ ਨਾ।
ਜੀ।
ਤੇ ਦੂਜੀ ਗੱਲ, ਪਰ ਇਹ ਨਹੀਂ ਸੋਚਦੇ ਨਾ ਵੀ ਇਹ ਸਮਾਜ 'ਚ ਸਾਡੀ ਵੀਡੀਓ ਕਰੀ ਹੋਈ ਵਾਇਰਲ, ਕੋਈ ਸਾਡੀ ਕੋਈ ਭੈਣ, ਕੋਈ ਚਾਚੇ ਦੀ ਕੁੜੀ, ਕੋਈ ਮਾਮੇ ਦਾ ਮੁੰਡਾ, ਕੋਈ ਭੂਆ ਦੀ ਕੁੜੀ, ਕੋਈ ਮਾਸੀ ਦੀ ਕੁੜੀ, ਕੋਈ ਨਾ ਕੋਈ ਕਿਤੇ ਨਾ ਕਿਤੇ ਭੈਣ, ਕਿਤੇ ਭਰਾ, ਕੋਈ ਭਾਬੀ, ਕੋਈ ਮਾਮੀ, ਕੋਈ ਤਾਈ, ਕੋਈ ਚਾਚੀ, ਕੋਈ ਮਾਂ, ਕੋਈ ਭੈਣ, ਕੋਈ ਨਾ ਕੋਈ ਇਸ ਵੀਡੀਓ ਨੂੰ ਦੇਖਦੀ ਹੈ ਹਨਾ, ਅੱਗੇ ਤੋਂ ਅੱਗੇ ਜਦੋਂ ਪਹੁੰਚਦੀ ਹੈ, ਲੀਕ ਆਊਟ ਹੁੰਦੀ ਹੈ ਨਾ, ਕਿਤੇ ਨਾ ਕਿਤੇ ਸਮਾਜ ਖੁਦ ਆਪਣੇ ਆਪ ਨੂੰ ਇਸ ਗੱਲ ਦੇ ਕਿਤੇ ਨਾ ਇਹ ਨਹੀਂ ਸੋਚਦੇ ਹੈਗੇ ਵੀ ਇਹ ਕਿਤੇ ਨਾ ਕਿਤੇ ਸਾਡੇ ਲਈ ਇੱਕ ਬਹੁਤ ਬੇਸ਼ਰਮੀ ਦੀ ਗੱਲ ਆ ਜਿਹੜੀ।
ਜੀ। ਜੀ।
ਸਗੋਂ ਵੀਡੀਓ ਵਾਇਰਲ ਕਰਕੇ ਮਾਣ ਫਕਰ ਮਹਿਸੂਸ ਕਰਦੇ ਨੇ ਵੀ ਦੇਖੋ ਜੀ ਉਹਦੀ ਵੀਡੀਓ ਆਈ ਤੇ ਅਸੀਂ ਵਾਇਰਲ ਕੀਤੀ, ਵੀ ਬੜਾ ਬਹਾਦਰਕਾਰਾ ਕਰਿਆ ਨਾ ਤੁਸੀਂ, ਬੜਾ ਬਹਾਦਰੀ ਦਾ ਕੰਮ ਕਰਿਆ ਨਾ, ਹਨਾ।
ਹੂੰ
ਕਿਉਂ ਨੀ ਇਹ ਸਮਾਜ ਦੇ ਲੋਕ ਸੋਚਦੇ ਹਨਾ ਵੀ ਕਿਤੇ ਨਾ ਕਿਤੇ ਦੇਖੋ ਜਿਹੜੀ ਚੀਜ਼ ਇੱਕ ਵਾਰ Social media ਤੇ ਪੈ ਗਈ ਹੈ ਨਾ, ਕਿਤੇ ਨਾ ਕਿਤੇ ਅੱਜ ਨਹੀਂ ਤਾਂ ਪੰਜ ਸਾਲਾਂ ਬਾਅਦ ਵੀ ਸਾਡੇ ਵੀ ਤਾਂ ਬੱਚੇ ਵੱਡੇ ਹੋਣੇ ਨੇ, ਕਿਤੇ ਨਾ ਕਿਤੇ ਸਾਡੇ ਬੱਚਿਆਂ, ਸਾਡੇ ਧੀਆਂ ਪੁੱਤਾਂ ਦੇ ਸਾਹਮਣੇ ਵੀ ਉਹ ਰੀਲਾਂ ਆਉਣੀਆਂ ਨੇ ਹਨਾ।
ਹੂੰ
ਕਿਤੇ ਨਾ ਕਿਤੇ, ਕਿਉਂਕਿ ਇਹ ਕੋਈ ਐਵੇਂ ਦੀ ਗੱਲ ਤਾਂ ਹੈ ਨਹੀਂ ਵੀ ਅੱਜ ਪਾਤੀ, ਹਾਲੇ ਸਾਲ ਬਾਅਦ ਡਿਲੀਟ ਹੋ ਜਾਣਾ ਡਾਟਾ ਹਨਾ।
ਜੀ।
ਤੇ ਦੂਜੀ ਗੱਲ, ਹਾਂਜੀ।
ਅੱਛਾ ਜਸਲੀਨ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਸੀ, ਤੁਸੀਂ ਕੰਪਲੀਟ ਕਰ ਲਓ ਆਪਣੀ ਗੱਲ।
ਨਹੀਂ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਕਿਤੇ ਨਾ ਕਿਤੇ ਸਮਾਜ ਨੂੰ ਵੀ ਜਿਹੜੇ ਲੋਕ ਵਾਇਰਲ ਕਰਦੇ ਪਹਿਲਾਂ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ।
ਹੂੰ।
ਫਿਰ ਰਹੀ ਗੱਲ ਕੁੜੀਆਂ ਨੂੰ ਵੀ ਸੋਚਣਾ ਚਾਹੀਦਾ ਹਨਾ। ਹੁਣ ਉਹ ਦੇਖੋ ਕਿਤੇ ਨਾ ਕਿਤੇ ਕੁੜੀਆਂ ਜੇ ਪਹਿਲਾਂ ਮੁੰਡਿਆਂ ਨਾਲ ਗੱਲਾਂ ਬਾਤਾਂ, ਦੇਖੋ ਜੇ ਕਿਸੇ ਮੁੰਡੇ ਦੀ ਏਡੀ ਹਿੰਮਤ ਨਹੀਂ ਹੈਗੀ, ਕਿਸੇ ਮੁੰਡੇ ਦੀ ਕੋਈ ਐਡੀ ਹਿੰਮਤ ਨਹੀਂ ਵੀ ਕਿਸੇ ਕੁੜੀ ਨੂੰ ਜਾ ਕੇ ਛੇੜੇ ਹਨਾ, ਉਹਦੇ ਨਾਲ ਕੁਛ ਗਲਤ ਕਰੇ, ਕੁਛ ਸਹੀ ਕਰੇ।
ਜੀ।
ਪਹਿਲਾਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਫੁੱਲ ਦੇਣ, ਪ੍ਰਪੋਜ਼ ਦੇਣ ਤੋਂ ਹੀ ਗੱਲ ਸ਼ੁਰੂ ਹੁੰਦੀ ਆ।
ਜੀ।
WhatsApp ਦੀਆਂ ਚੈਟਾਂ ਜਾਂ Instagram ਦੀਆਂ ਚੈਟਾਂ ਤੋਂ ਹੀ ਸਾਰੀ ਗੱਲਬਾਤ ਸ਼ੁਰੂ ਹੁੰਦੀ ਆ ਨਾ।
ਜੀ।
ਫਿਰ ਮਿਲਦੇ ਨੇ, ਫਿਰ ਬੈਠ ਕੇ ਕੁਛ ਖਾਣ ਪੀਣ ਦਾ ਹੁੰਦਾ ਏ, ਫਿਰ ਉਹ ਤੋਂ ਬਾਅਦ ਅੱਗੇ ਬੈੱਡ ਤੱਕ ਗੱਲ ਜਾਣ ਦੀ ਗੱਲ ਹੁੰਦੀ ਆ, ਫਿਰ ਵੀਡੀਓ ਬਣਦੀਆਂ ਨੇ, ਫਿਰ ਵਾਇਰਲ ਹੁੰਦੀਆਂ ਨੇ।
ਜੀ। ਜੀ।
ਜੋ ਕੁਛ ਹੁੰਦਾ ਉਹ ਅੱਖਾਂ ਦੇ ਸਾਹਮਣੇ ਹੀ ਹੁੰਦਾ ਨਾ।
ਬਿਲਕੁਲ।
ਕੋਈ ਅਣਜਾਣ ਬੱਚੇ ਤੋਂ ਹੈ ਨਹੀਂ, ਕੋਈ ਛੋਟੀ ਜਿਹੀ ਦੇਖੋ ਜਦੋਂ ਕਿਸੇ ਛੋਟੇ ਜਿਹੇ ਬੱਚੇ ਨਾਲ ਕੁਛ ਗਲਤ ਹੋ ਜਾਵੇ, ਅਸੀਂ ਕਹਿੰਦੇ ਰੇਪ ਹੋ ਗਿਆ ਜੀ।
ਹੂੰ। ਜੀ।
ਹੁਣ ਚੌਵੀ ਸਾਲ ਦੀ ਕੁੜੀ ਕਿਸੇ ਮੁੰਡੇ ਨਾਲ ਰੂਮ 'ਚ ਜਾਊਗੀ ਤਾਂ ਉਸ ਇਹ ਕਹਾਂਗੇ ਵੀ ਰੇਪ ਕਰਤਾ ਜੀ ਮੁੰਡੇ ਨੇ।
ਹੂੰ।
ਮੁੰਡੇ ਦਾ ਕਸੂਰ ਥੋੜੀ ਇਸ ਗੱਲ 'ਚ।
ਨਹੀਂ, ਤੁਸੀਂ ਇਹਦੇ ਵਿੱਚ ਕੁੜੀਆਂ ਨੂੰ ਜ਼ਿੰਮੇਵਾਰ ਮੰਨਦੇ ਹੋ ਕਿ ਕੁੜੀਆਂ ਅੱਜ ਜਿਹੜਾ ਆਪਣੇ ਜ਼ਿੰਮੇਵਾਰੀਆਂ ਨੂੰ ਸਮਝ ਨਹੀਂ ਪਾ ਰਹੀਆਂ ਜਾਂ ਆਪਣੇ ਫਰਜ਼ਾਂ ਤੋਂ ਜਾਂ ਆਪਣੇ ਸੱਭਿਆਚਾਰ ਤੋਂ ਭੱਜ ਰਹੀਆਂ?
ਬਿਲਕੁਲ ਜੀ ਬਿਲਕੁਲ, ਮੈਂ ਕਹਿੰਦੀ ਕੁੜੀਆਂ ਨੇ ਤਾਂ ਦੇਖੋ ਮੈਂ ਖੁਦ ਇੱਕ ਕੁੜੀ ਆ ਨਾ, ਕੁੜੀਆਂ ਨੇ ਸਭ ਤੋਂ ਵੱਧ, ਮੁੰਡੇ ਦੀ ਹਿੰਮਤ ਹੀ ਨਹੀਂ ਜੀ।
ਹੂੰ।
ਮੰਨ ਲਓ ਮੈਂ ਇੱਕ ਕੁੜੀ ਆ, ਮੈਨੂੰ ਕੋਈ ਮੁੰਡਾ ਛੇੜੂਗਾ ਨਾ, ਮੈਂ ਲਾ ਕੇ ਜੁੱਤੀ ਮਾਰੂੰਗੀ ਨਾ ਮੂੰਹ ਤੇ, ਚਾਰ ਦੇ ਕੰਨ ਹੋਰ ਹੋ ਜਾਣਗੇ ਵੀ ਤੁਸੀਂ ਭਾਈ ਕਿਉਂ।
ਜੀ।
ਜਦੋਂ ਮੈਨੂੰ ਇਹ ਸਵਾਦ ਪੈ ਗਿਆ ਗੱਲਾਂ ਕਰਨ ਦਾ, ਅੱਖ ਮਟੱਕੇ ਕਰਨ ਦਾ, ਛੇੜਨ ਦਾ ਉਹਨਾਂ ਨੂੰ, ਤਾਂ ਅਗਲੇ ਤਾਂ ਬਾਈ ਮੇਰੇ ਪਿੱਛੇ ਆਣਗੇ ਜੀ।
ਹੂੰ। ਜੀ।
ਮੈਂ ਤਾਂ ਇੱਥੇ ਤਾਂ ਮੈਂ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਧੀਆਂ ਨੂੰ ਹੀ ਬੋਲੂੰਗੀ, ਕਿਉਂਕਿ ਮੈਂ ਇੱਕ ਖੁਦ ਇੱਕ ਧੀ ਹਾਂ, ਤਾਂ ਮੈਂ ਧੀਆਂ ਨੂੰ ਹੀ ਕਹੂੰਗੀ ਵੀ ਤੁਸੀਂ ਆਪਣੇ ਪਹਿਲਾਂ ਬਾਪ ਦੀਆਂ ਪੱਗਾਂ ਰੋਲਤੀਆਂ, ਮਾਵਾਂ ਦੀਆਂ ਚੁੰਨੀਆਂ ਰੋਲਤੀਆਂ, ਪਹਿਲਾਂ ਤਾਂ ਤੁਸੀਂ ਨੀ ਕੈੜੀਆਂ ਹੋਈਆਂ। ਔਰ ਤੁਸੀਂ ਫਿਰ ਕੈਮਰੇ ਅੱਗੇ ਜਾ ਕੇ ਸ਼ਰੇਆਮ ਦੱਸ ਰਹੇ ਹੋ ਵੀ ਦੇਖੋ ਜੀ ਸਾਡੇ ਨਾਲ ਆਹ ਹੋ ਗਿਆ, ਸਾਡੇ ਨਾਲ ਮੁੰਡੇ ਨੇ ਆਹ ਗਲਤ ਕੀਤਾ, ਸਾਡੇ ਅਬੋਰਸ਼ਨ ਵੀ ਕਰਾਤੇ ਜੀ, ਸਾਡਾ ਫਲਾਣਾ ਕਰਾਤਾ ਜੀ, ਢਿਮਕਾ ਕਰਾਤਾ ਜੀ।
ਜੀ। ਹੂੰ। ਹੂੰ।
ਤੁਸੀਂ ਇਹ ਵੀ ਨਹੀਂ ਸੋਚ ਰਹੇ ਵੀ ਤੁਹਾਡੇ ਵੀ ਇੱਕ ਔਲਾਦ ਆ, ਤੁਹਾਡੇ ਵੀ ਇੱਕ ਪੁੱਤ ਹੈ, ਕਦੇ ਨਾ ਕਿਤੇ ਕਦੇ ਨਾ ਕਦੇ ਉਹ ਇੰਟਰਵਿਊ ਮੇਰੇ ਪੁੱਤ ਜਦੋਂ ਵੱਡਾ ਹੋਊਗਾ, ਬਾਰਾਂ ਪੰਦਰਾਂ ਅਠਾਰਾਂ ਸਾਲ ਦਾ ਹੋਊਗਾ, ਕਦੇ ਨਾ ਕਦੇ ਉਹਦੇ ਇਹ ਕੰਨ 'ਚ ਵੀ ਤਾਂ ਪਊਗੀ ਮੇਰੀ ਮਾਂ ਨੇ ਆਹ ਲੱਛਣ ਖੰਡਾਏ ਸੀ,
ਜੀ।
ਮੇਰੇ ਪਿਓ ਨੇ ਆਹ ਲੱਛਣ ਖੰਡਾਏ ਸੀ।
ਹੂੰ।
ਕਿਤੇ ਨਾ ਕਿਤੇ ਇਹ ਵੀ ਤਾਂ ਸਾਈਡ ਉਹਦੇ ਇਫੈਕਟ ਪੈਣਗੇ ਨਾ ਜੀ।
ਜੀ। ਜਸਲੀਨ, ਹੁਣ ਤਾਂ ਪਰਿਵਾਰ ਵੀ ਸਾਹਮਣੇ ਆਉਣ ਲੱਗ ਗਏ ਨੇ। ਪਿੱਛੇ ਜਿਹੇ ਇੱਕ ਮਾਂ ਦਾ ਵੀਡੀਓ ਸਾਹਮਣੇ ਆਇਆ ਮੀਡੀਆ ਦੇ ਰਾਹੀਂ, ਉਸ ਮਾਂ ਨੇ ਆਪਣੀ ਧੀ ਦੇ ਉੱਤੇ ਰੋ ਰੋ ਕੇ ਇਲਜ਼ਾਮ ਲਾਏ ਕਿ ਮੇਰੀ ਧੀ ਮੈਨੂੰ ਦੱਸਦੀ ਨਹੀਂ, ਪੁੱਛਦੀ ਨਹੀਂ, ਕਿੱਥੇ ਰਹਿੰਦੀ ਆ, ਕੀ ਕਰਦੀ ਆ, ਪੈਸਾ ਕਿੱਥੋਂ ਆਉਂਦਾ ਗਾ, ਵੱਡੀਆਂ ਵੱਡੀਆਂ ਗੱਡੀਆਂ ਕਿੱਥੋਂ ਆਈਆਂ ਉਹਦੇ ਕੋਲੇ। ਇਹ ਵੀ ਅੱਜ ਤਾਂ ਹਾਲਾਤ ਹੋ ਚੁੱਕੇ ਨੇ, ਪਰਿਵਾਰ ਵੀ ਦੁਖੀ ਨੇ ਕਹਿੰਦੇ।
ਦੇਖੋ ਜੀ, ਪਰਿਵਾਰ ਨੇ ਤਾਂ ਦੁਖੀ ਹੋਣਾ ਹੈ। ਕਹਿੰਦੇ ਜੀ ਜੇ ਮਾਂ ਬਾਪ, ਕੋਈ ਮਾਂ ਬਾਪ ਨਹੀਂ ਚਾਹੁੰਦਾ ਕਿ ਉਹਦਾ ਪੁੱਤ ਕਿਸੇ ਗਲਤ ਲਾਈਨ 'ਚ ਜਾਵੇ, ਹਨਾ।
ਜੀ।
ਕੋਈ ਨਹੀਂ ਮਾਂ ਬਾਪ ਚਾਹੁੰਦਾ।
ਹੂੰ।
ਮਾਵਾਂ ਮਾਵਾਂ ਨੂੰ ਬੱਚੇ ਪਿਆਰੇ ਹੀ ਹੁੰਦੇ ਨੇ ਆਪਣੀਆਂ ਨੂੰ।
ਹੂੰ।
ਦੇਖੋ ਅਸੀਂ ਤਾਂ ਫਿਰ ਇੱਕ ਇਨਸਾਨ ਆ, ਸਾਡੇ ਅੰਦਰ ਇਨਸਾਨੀਅਤ ਆ, ਹਨਾ। ਜਾਨਵਰਾਂ ਦੇ ਅੰਦਰ ਤਾਂ ਨਹੀਂ ਕਿਤੇ ਨਾ ਹਨਾ ਸੂਝ ਬੂਝ ਇੰਨੀ ਹੁੰਦੀ, ਫਿਰ ਵੀ ਉਹ ਆਪਣੇ ਬੱਚੇ ਕਿੰਨੀ ਕੇਅਰ ਨਾਲ ਪਾਲਦੇ ਨੇ, ਉਹਨਾਂ ਨੇ ਤਾਂ ਸੁੱਖ ਨਹੀਂ ਲੈਣਾ ਹੁੰਦਾ।
ਹੂੰ।
ਕਿੰਨੇ ਜਾਨਵਰਾਂ ਦੇ ਆਪਾਂ ਵੀਡੀਓ ਦੇਖਦੇ ਹਾਂ, ਮਾਵਾਂ ਹਨਾ, ਕਿਹਦੇ ਨਾਲ ਕੋਈ ਕੋਈ ਕਿਸੇ ਆਪਣਾ ਕਹਿ ਲਓ ਵੀ ਹਨਾ ਡੌਗ ਦਾ ਬੱਚਾ ਜਿਹੜਾ ਹਨਾ, ਉਹ ਕੋਈ ਫੀਮੇਲ ਡੌਗ ਦਾ ਬੱਚਾ ਜਿਹੜਾ ਹਨਾ ਕੋਈ ਨਾਲੇ 'ਚ ਗਿਰ ਜਾਂਦਾ, ਫਿਰ ਉਹਨੂੰ ਕੱਢਦੀ ਆ, ਪਰ ਉਹਨਾਂ ਨੇ ਉਹਨੂੰ ਸੁੱਖ ਨਹੀਂ ਲੈਣਾ ਹੁੰਦਾ।
ਜੀ। ਹੂੰ।
ਅੱਜ ਤਾਂ ਫਿਰ ਅਸੀਂ ਇਨਸਾਨ ਆ, ਅਸੀਂ ਤਾਂ ਜਿਉਂਦੇ ਜਾਗਦੇ ਆ, ਸੂਝ ਸੂਝ ਸਮਝ ਵਾਲੇ ਆ ਸਾਰਾ ਕੁਛ, ਪਰ ਕਿਤੇ ਨਾ ਕਿਤੇ ਮਾਂ ਬਾਪ ਤਾਂ ਦੁਖੀ ਹੋਣਗੇ ਹੀ ਜੀ।
ਜੀ।
ਜਦੋਂ ਧੀਆਂ ਇੰਟਰਵਿਊ ਕਰਦੀਆਂ ਨੇ, ਕਹਿੰਦੀਆਂ ਨੇ ਵੀ ਸਾਡੇ ਨਾਲ ਗਲਤ ਕਰਿਆ ਮੁੰਡਿਆਂ ਨੇ, ਸਾਡੀਆਂ ਵੀਡੀਓ ਬਾਹਰ, ਮਾਂ ਬਾਪ ਦਾ ਤਾਂ ਸਭ ਤੋਂ ਪਹਿਲਾਂ ਡੁੱਬ ਕੇ ਮਰਨ ਹੋ ਜਾਂਦਾ ਜੀ।
ਹੂੰ। ਹੂੰ।
ਮਾਂ ਬਾਪ ਦਾ ਦੁੱਖ ਤਾਂ ਬਿਆਨ ਹੀ ਨਹੀਂ ਹੋ ਸਕਦਾ। ਮਾਂ ਬਾਪ ਤੋਂ ਕਹਿੰਦੇ ਨੇ ਦੇਖੋ ਤੁਸੀਂ ਕਰਤਾ, ਸਾਨੂੰ ਤਾਂ ਪੁੱਛ ਕੇ ਦੇਖੋ ਵੀ ਸਾਨੂੰ ਤਾਂ ਇਹ ਤੋਂ ਚੰਗਾ ਮਾਰ ਹੀ ਦਿੰਦੇ ਤੁਸੀਂ।
ਹੂੰ। ਹੂੰ। ਜਸਲੀਨ, ਇੱਕ Social media 'ਤੇ ਪੇਜ ਬਹੁਤ ਚੱਲਦੇ ਨੇ, ਕਹਿੰਦੇ ਮਿੰਟਾਂ ਦੇ ਵਿੱਚ ਪੇਜਾਂ ਵਾਲਿਆਂ ਦੇ ਕੋਲ ਵੀਡੀਓਆਂ ਪਹੁੰਚ ਜਾਂਦੀਆਂ ਨੇ, ਰੀਲਾਂ ਪੈਂਦੀਆਂ ਨੇ, ਕਿਹਾ ਜਾਂਦਾ ਕਿ ਸਾਨੂੰ ਮੈਸੇਜ ਕਰੋ, ਅਸੀਂ ਤੁਹਾਨੂੰ ਪੂਰਾ ਵੀਡੀਓ ਦੇਵਾਂਗੇ, ਛੋਟੇ ਛੋਟੇ ਸੀਨ ਦਿਖਾ ਕੇ ਉਹਨਾਂ ਨੂੰ ਵਾਇਰਲ ਕੀਤਾ ਜਾਂਦਾ ਗਾ। ਉਹਨਾਂ ਦੇ ਵਾਸਤੇ ਤੁਸੀਂ ਕੀ ਸੋਚਦੇ ਹੋ?
ਦੇਖੋ ਇਹ ਸਮਾਜ ਹੀ ਕਰ ਰਿਹਾ ਨਾ ਜੋ ਕਰ ਰਿਹਾ, ਦੇਖੋ ਸਮਾਜ ਦੇ ਵਿੱਚੋਂ ਉੱਠੇ ਹੋਏ ਨੇ ਨਾ ਇਹ।
ਹੂੰ।
ਇਹ ਜੋ ਕਰ ਰਹੇ ਆ ਸਮਾਜ ਹੀ ਤੋਂ ਕਰ ਰਿਹਾ ਨਾ, ਕੋਈ ਕੋਈ ਤੀਜਾ ਪਰਸਨ ਤੋਂ ਅੱਗੇ ਕਰ ਨਹੀਂ ਰਿਹਾ।
ਜੀ। ਹੂੰ।
ਇਹ ਹਿੰਦੁਸਤਾਨ ਪਾਕਿਸਤਾਨ ਵਾਲਾ ਹਿਸਾਬ ਤਾਂ ਹੈ ਨਹੀਂ ਵੀ ਕੋਈ ਪਾਕਿਸਤਾਨ 'ਚ ਬੈਠ ਕੇ ਰੀਲਾਂ ਵਾਇਰਲ ਕਰ ਦੂਗਾ ਨਾ ਜਾਂ ਕੁਛ।
ਜੀ। ਹੂੰ।
ਇਹ ਸਾਡੇ ਸਮਾਜ ਚੋਂ ਨਿਕਲੇ ਹੋਏ ਗੰਦੇ ਅੰਡੇ ਕਹਿ ਸਕਦੇ ਆ, ਜਿਨ੍ਹਾਂ ਨੇ ਆਪਣੀ ਜਿਹੜੀ ਸ਼ਰਮ ਆ, ਕਹਿੰਦੇ ਕਹਿੰਦੇ ਜਿਹਦੀ ਲਹਿ ਗਈ ਲੋਈ ਫਿਰ ਉਹਦਾ ਨਹੀਂ ਕੋਈ, ਕਹਿੰਦੇ ਜਿਹਨੇ ਲਾਤੀ ਲੋਈ ਫਿਰ ਉਹਦਾ ਨਹੀਂ ਕੋਈ ਉਹ ਕੰਮ ਆ, ਜਿਹਨੇ ਸ਼ਰਮ ਵਾਲੀ ਲੋਈ ਉਹ ਲਾਤੀ ਲੈ।
ਹੂੰ। ਜੀ।
ਕਈ ਮੇਰੀਆਂ ਭੈਣਾਂ ਨਹੀਂ ਨਹੀਂ ਕਈ ਮੇਰੀਆਂ ਭੈਣਾਂ ਨੇ ਤਾਂ ਨਾ ਜੀ ਇੰਨੀ ਕੁ ਹੱਦ ਕਰਤੀ, ਮੈਂ ਮਾਫੀ ਚਾਹੁੰਦੀ ਹਾਂ, ਮੈਂ ਮਾਫੀ ਮੰਗਦੀ ਹਾਂ, ਮੈਂ ਸਾਰੀਆਂ ਕੁੜੀਆਂ ਨੂੰ ਨਹੀਂ ਗਲਤ ਬੋਲ ਰਹੀ, ਮੈਂ ਇੰਨੀ ਕੁ ਮਾਫੀ ਚਾਹੁੰਦੀ ਹਾਂ, ਕਈ ਮੇਰੀਆਂ ਭੈਣਾਂ ਨੇ ਤਾਂ ਨਾ ਸਲਵਾਰ ਮੋਢੇ ਤੇ ਟੰਗ ਰੱਖੀ ਆ, ਇੰਨਾ ਕੁ ਆਪਣੀ ਇੱਜ਼ਤ ਨੂੰ ਨਿਲਾਮ ਕਰਤਾ, ਸਲਵਾਰਾਂ ਮੋਢੇ ਤੇ ਰੱਖ ਰੱਖੀਆਂ ਨੇ।
ਜਸਲੀਨ, ਮੁੰਡਿਆਂ ਨੂੰ ਕਿੰਨਾ ਕੁ ਜ਼ਿੰਮੇਦਾਰ ਮੰਨਦੇ ਹੋ? ਹੂੰ। ਜੀ। ਹੂੰ।
ਮਾਫੀ ਚਾਹੁੰਦੀ ਹਾਂ, ਇੰਟਰਵਿਊ ਨੂੰ ਛੋਟੀ ਛੋਟੀਆਂ ਕੁੜੀਆਂ ਵੀ ਸੁਣਨਗੀਆਂ, ਮੇਰੀਆਂ ਭੈਣਾਂ ਵੀ ਸੁਣਨਗੀਆਂ, ਪਰ ਸੱਚਾਈ ਹੈ, ਦੁੱਖ ਲੱਗਦਾ ਏ।
ਜੀ। ਜੀ।
ਅਸੀਂ ਤਾਂ ਉਸ ਉਹਨਾਂ ਦੇ ਵਾਰਸ ਸੀ ਨਾ, ਅਸੀਂ ਤਾਂ ਉਹਨਾਂ ਵਾਰਸਾਂ ਦੀ ਜਿਸ ਰਸਤਿਓਂ ਜਿਹੜੇ ਮੇਰੇ ਗੁਰੂ ਪੀਰ ਪੈਗੰਬਰ ਜਿਸ ਰਸਤਿਓਂ ਲੰਘੇ ਨਾ, ਜਿਹੜੀ ਥੱਲੇ ਮਿੱਟੀ ਬਚ ਗਈ, ਅਸੀਂ ਤਾਂ ਉਸ ਮਿੱਟੀ ਦੇ ਵਰਗੇ ਵੀ ਨਹੀਂ ਬਣ ਸਕੇ।
ਹੂੰ। ਹੂੰ। ਜੀ।
ਉਹਨਾਂ ਦਾ ਤਾਂ ਪਰਛਾਵਾਂ ਸਾਡੇ ਤੇ ਕੀ ਪੈਣਾ ਹੈ।
ਹੂੰ।
ਅਸੀਂ ਤਾਂ ਉਹਨਾਂ ਦੇ ਵਾਰਸ ਕਹਾਉਂਦੇ ਆ ਨਾ। ਫਿਰ ਜਣਾ ਖਣਾ ਕਹਿ ਦਿੰਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੰਗਾ ਸੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਕੋਈ ਐਵੇਂ ਥੋੜੀ ਕਰਦੀਆਂ ਸੀ ਕੁੜੀਆਂ, ਆਪਣੀ ਇੱਜ਼ਤ ਨੂੰ ਹੱਥ ਦਾਗ ਥੋੜੀ ਲਵਾਉਂਦੀਆਂ ਸੀ, ਮਰਨਾ ਪਸੰਦ ਕਰਦੀਆਂ ਸੀ ਅਗਲੀਆਂ।
ਹੂੰ। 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 ਜੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਤੇ ਐਵੇਂ ਦੀ ਰਾਜ ਸੀ? ਗੱਲਾਂ ਅਸੀਂ ਬੜੀਆਂ ਬੜੀਆਂ ਕਰਦੇ ਹਾਂ, ਗੱਲਾਂ ਤਾਂ ਅਸੀਂ ਇਰਾਨ ਤੋਂ ਤੁਰਾਨ ਦੀਆਂ ਕਰਨ ਜਾਣਦੇ ਹਾਂ ਜੀ।
ਹੂੰ।
ਸਾਡਾ ਕੋਹੇ ਨੂਰ ਜੀ, ਸਾਡਾ ਫਲਾਣਾ ਨੂਰ ਜੀ, ਸਾਡਾ ਇੱਕ ਪੌਂਡ ਜੀ, ਸਾਡੇ ਤੇਰਾਂ ਪੌਂਡ ਜੀ।
ਹੂੰ।
ਕਦੇ ਅਸੀਂ ਉਹ ਸੋਚਿਆ ਹੀ ਨਹੀਂ ਹੈਗਾ ਜਿਹੜੀ ਸਾਡੀ ਸਰਦਾਰੀ ਆ ਨਾ, ਉਹ ਸਾਡੀ ਸਰਦਾਰੀ ਕੋਹੇ ਨੂਰ ਤੋਂ ਕਿਤੇ ਉੱਤੇ ਆ।
ਜੀ।
ਜੋ ਸਾਡੀ ਇੱਜ਼ਤ ਹੈ ਨਾ, ਉਹ ਕਿਤੇ ਕੋਹੇ ਨੂਰ, ਲੱਖਾਂ ਕੋਹੇ ਨੂਰਾਂ ਤੋਂ ਉੱਤੇ ਆ, ਉਹਦੀ ਕੋਈ ਕੀਮਤ ਨਹੀਂ ਹੈ ਸਾਡੀ ਇੱਜ਼ਤ ਦੀ।
ਹੂੰ।
ਜੋ ਪੰਜਾਬੀਆਂ ਦੀ ਇੱਜ਼ਤ, ਕੌਮ ਦੀ ਇੱਜ਼ਤ ਹੈ ਨਾ, ਸਿੱਖ ਕੌਮ ਦੀ, ਉਹਦੇ ਮੂਹਰੇ ਕੋਹੇ ਨੂਰ ਕਿਆ ਚੀਜ਼ ਹੈ ਜੀ?
ਹੂੰ। ਜੀ।
ਠੀਕ ਆ, ਕੋਹੇ ਨੂਰ ਦੀ ਕੋਈ ਕੀਮਤ ਨਹੀਂ, ਪਰ ਉਹ ਉਸ ਚੀਜ਼ ਦੀ ਵੀ ਕੋਈ ਕੀਮਤ ਨਹੀਂ, ਸਾਡੀ ਇੱਜ਼ਤਾਂ ਦੀ ਵੀ ਕੋਈ ਕੀਮਤ ਨਹੀਂ।
ਹੂੰ।
ਸਾਡੇ ਤਾਂ ਉਹ ਸਿੰਘ ਸੀਗੇ ਜਿਨ੍ਹਾਂ ਨੇ ਮੁਸਲਮਾਨ ਬੱਚੀਆਂ ਦੀ ਵੀ ਇੱਜ਼ਤ ਬਚਾਈ।
ਹੂੰ।
ਕਿੰਨੀਆਂ ਹਿੰਦੂ ਬੱਚੀਆਂ ਦੀ ਇੱਜ਼ਤ ਬਚਾਈ ਸਾਡੇ ਸਿੰਘਾਂ ਨੇ।
ਜੀ।
ਪਰ ਅਸੀਂ ਕਿਹੜੇ ਰਸਤੇ ਤੁਰ ਪਏ ਜੀ?
ਹੂੰ। ਕਹਿੰਦੇ ਪਹਿਲਾਂ ਕੁੜੀਆਂ ਇੰਨੀ ਸ਼ਰਮ ਹੁੰਦੀ ਸੀ, ਕਹਿੰਦੇ ਘਰੋਂ ਬਾਹਰ ਪੈਰ ਨਹੀਂ ਪੱਟਦੀਆਂ ਸੀ, ਸਿਰ ਤੋਂ ਚੁੰਨੀ ਨਹੀਂ ਲਹਿੰਦੀ ਸੀਗੀ, ਬਹੂਆਂ ਘੁੰਗਟ ਨਹੀਂ ਚੁੱਕਦੀਆਂ ਸੀਗੀਆਂ, ਪਰ ਅੱਜ ਕੱਲ੍ਹ ਤਾਂ ਕਹਿੰਦੇ ਚੁੰਨੀਆਂ ਨਹੀਂ ਰਹਿ ਗਈਆਂ, ਗਲਾਂ ਦੇ ਵਿੱਚ ਵੀ ਨਹੀਂ ਰਹਿ ਗਈਆਂ।
ਉਹੀ ਤਾਂ ਗੱਲ ਆ ਨਾ ਜੀ, ਅਸੀਂ ਨੰਗੇਜ਼ ਪੁਣੇ ਨੂੰ ਜਿਹੜਾ ਇਹ ਆਪਣਾ ਉਹ ਬਣਾ ਲਿਆ, ਆਪਣਾ ਆਧਾਰ ਬਣਾਇਆ ਜ਼ਿੰਦਗੀ ਦਾ ਨੰਗੇਜ਼ ਪੁਣੇ ਨੂੰ, ਵੀ ਪਾ ਕੇ ਉਹ ਕਰੌਪ ਟੌਪ ਜੇ ਛੋਟੇ ਛੋਟੇ ਪਾ ਕੇ ਜੀਨਾਂ, ਲੱਕ ਮਟਕਾਉਂਦੀਆਂ ਇੱਧਰ ਨੂੰ, ਲੱਕ ਮਟਕਾਉਂਦੀਆਂ ਇੱਧਰ ਨੂੰ।
ਹੂੰ। ਹੂੰ।
ਕੁਛ ਸਾਡਾ ਬੇੜਾ ਬਿਠਾਤਾ ਇਹਨੇ Instagram ਨੇ, ਫੇਸਬੁੱਕ ਨੇ, YouTube ਨੇ, ਇਹਨੇ ਸਾਡਾ ਜਮਾਂ ਹੀ ਭੱਠਾ ਬਿਠਾਤਾ।
ਹੂੰ। ਚੰਦ ਵਿਊ ਲੈਣ ਦੇ ਪਿੱਛੇ ਕਹਿੰਦੇ ਜਿਸਮ ਦਿਖਾਇਆ ਜਾਂਦਾ।
ਇਹਨੇ ਤਾਂ ਪਿਓ ਦਾਦੇ ਦੀ ਇੱਜ਼ਤ ਹੀ ਖਤਮ ਕਰਤੀ। ਨਹੀਂ, ਰੀਲਾਂ ਬਣਾਓ, ਮੈਨੂੰ ਰੀਲਾਂ ਤੋਂ ਕੋਈ ਇਤਰਾਜ਼ ਨਹੀਂ, ਅੱਛੀ ਗੱਲ ਆ, ਰੀਲਾਂ ਬਣਾਉਣੀਆਂ ਚਾਹੀਦੀਆਂ ਨੇ, ਮਨ ਪਰਚਾਵਾ ਜ਼ਰੂਰੀ ਆ, ਸਮੇਂ ਦੇ ਆਧਾਰ ਸਮੇਂ ਦੇ ਹਿਸਾਬ ਨਾਲ ਤਰੱਕੀ ਜ਼ਰੂਰੀ ਆ।
ਹੂੰ।
ਇਹ ਥੋੜ੍ਹੀ ਇੱਜ਼ਤ ਵਾਲੇ ਕਹਿੰਦੇ ਨੇ ਵੀ ਸ਼ਰੇਆਮ ਜਾ ਕੇ ਆਪਣੇ ਕੱਪੜੇ ਉਤਾਰ ਕੇ ਤੁਸੀਂ Instagram ਤੇ ਨੰਗੇ ਹੋ ਕੇ ਬੈਠ ਜਾਓ।
ਹੂੰ।
Instagram ਇਹ ਥੋੜ੍ਹੀ ਕਹਿੰਦਾ ਹੈ, YouTube ਇਹ ਥੋੜ੍ਹੀ ਤੋਂ ਕਹਿੰਦਾ ਤੁਹਾਨੂੰ, ਫੇਸਬੁੱਕ ਇਹ ਥੋੜ੍ਹੀ ਕਹਿੰਦਾ ਹੈ।
ਪਰ ਅੱਜ ਕੱਲ੍ਹ ਇਹ ਵੀ ਆ ਨਾ ਜਸਲੀਨ, ਜਦੋਂ ਕਿਸੇ ਦੀ ਕੋਈ ਅਜਿਹੀ ਵੀਡੀਓ ਸਾਹਮਣੇ ਆ ਜਾਂਦੀ ਆ, ਮਿੰਟਾਂ ਦਿਨਾਂ 'ਚ ਹੀ ਉਹਦੇ ਫੋਲੋਅਰ ਵੱਧ ਜਾਂਦੇ ਆ, ਦਿਨਾਂ ਦੇ ਵਿੱਚ ਵਿਊ ਆਉਣ ਲੱਗ ਜਾਂਦੇ ਆ, ਵੀਡੀਓਆਂ ਚੱਲਣ ਲੱਗ ਜਾਂਦੀਆਂ, ਕਹਿੰਦੇ ਪਬਲਿਸਿਟੀ ਦਾ ਵਧੀਆ ਸਟੰਟ ਆ।
ਇਹ ਚੱਕਰ ਨਹੀਂ ਨਹੀਂ ਕਹਿੰਦੇ ਇੱਕ ਨਾ ਕਹਾਵਤ ਆ ਪੁਰਾਣਿਆਂ ਸਿਆਣਿਆਂ ਦੀ, ਕਹਿੰਦੇ ਲੰਡਾ ਲੁੱਚਾ ਚੌਧਰੀ, ਗੁੰਡੀ ਰਨ ਪ੍ਰਧਾਨ।
ਹੂੰ। ਹੂੰ।
ਕਹਿੰਦੇ ਲੰਡਾ ਲੁੱਚਾ ਚੌਧਰੀ,
ਜੀ।
ਗੁੰਡੀ ਰਨ ਪ੍ਰਧਾਨ।
ਹੂੰ।
ਕਹਿੰਦੇ ਲੰਡਾ ਲੁੱਚਾ ਸਭ ਤੋਂ ਉੱਚਾ।
ਜੀ।
ਇਹ ਸੱਚਾਈ ਹੋ ਗਈ ਜ਼ਿੰਦਗੀ ਦੀ, ਲੰਡਾ ਲੁੱਚਾ ਸਭ ਤੋਂ ਉੱਚਾ।
ਹੂੰ।
ਹੁਣ ਜਿਹੜਾ Instagram ਤੇ ਗੰਦ ਪਾਉਂਦਾ ਏ, ਗਾਲਾਂ ਕੱਢਦੇ ਨੇ ਮਾਵਾਂ ਭੈਣਾਂ ਦੀਆਂ, ਤੇਰੀ ਮਾਂ ਦੀ, ਤੇਰੀ ਭੈਣ ਦੀ, ਕੁਆਰੀ ਜੀ, ਫਲਾਣੀ ਜੀ, ਢਿਮਕੀ ਜੀ, ਉਹਦੇ ਤਾਂ ਫੋਲੋਵਰ, ਸੱਚੀ ਗੱਲ ਆ ਤੇਰੀ,
ਹੂੰ। ਹੂੰ।
ਉਹਦੇ ਤਾਂ ਫੋਲੋਵਰ ਮਿਲੀਅਨ ਚ ਗਏ ਹੋਏ ਨੇ।
ਜੀ।
ਜੇ ਕੋਈ ਚੰਗੀ ਗੱਲ ਦੱਸੂਗਾ, ਉਹਨੂੰ ਜ਼ੀਰੋ ਕਰਕੇ ਛੱਡ ਦਿੰਦੇ ਨੇ ਪਿੱਛੇ।
ਹੂੰ, ਉਹਨੂੰ ਕਹਿੰਦੇ ਕੋਈ ਸੁਣਦਾ ਹੀ ਨਹੀਂ, ਦੇਖਦਾ ਨਹੀਂ ਗਾ।
ਹਾਂ, ਬਿਲਕੁਲ ਬਿਲਕੁਲ, ਇਹ ਘਾਟ ਸਾਡੇ ਸਮਾਜ ਦੀ ਉਹ ਆ।
ਹੂੰ, ਸਾਡਾ ਸਮਾਜ ਜ਼ਿੰਮੇਦਾਰ ਹੈ ਇਸ ਚੀਜ਼ ਦੇ ਪਿੱਛੇ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਸਾਡੇ ਮਾਂ ਬਾਪ ਜ਼ਿੰਮੇਵਾਰ ਨੇ, ਉਹਨਾਂ ਨੇ ਕਿਉਂ ਕੁਆਰੀਆਂ ਕੁੜੀਆਂ ਨੂੰ ਫੋਨ ਲੈ ਕੇ ਦਿੰਦੇ ਨੇ? ਚਲੋ ਜੇ ਲੈ ਕੇ ਵੀ ਦੇਤਾ, ਸਹੂਲਤ ਲਈ ਲੈਤਾ। ਹੁਣ ਬਿਜਲੀ ਆ, ਬਿਜਲੀ ਸਾਡੀ ਸਹੂਲਤ ਲਈ ਬਣੀ ਆ, ਹਨਾ?
ਹੂੰ। ਹੂੰ।
ਕਰੰਟ ਸਾਡੇ ਸਭ ਦੇ ਘਰਾਂ 'ਚ ਆ, ਪਰ ਹੈ ਉਹ ਮੌਤ ਹੈ, ਹੈਗੀ ਤਾਂ ਇੱਕ ਮੌਤ ਆ।
ਜੀ।
ਇੱਕ ਪੱਖਾ ਸਾਨੂੰ ਸੁੱਖ ਦੇ ਰਿਹਾ, ਜੇ ਉਸੇ ਪੱਖੇ 'ਚ ਜਾ ਕੇ ਹੱਥ ਫਸਾਵਾਂਗੇ, ਸਾਡਾ ਹੱਥ ਵੀ ਵੱਢ ਦੂ ਪੱਖਾ ਉਹ।
ਬਿਲਕੁਲ। ਹੂੰ। ਜੀ।
ਬਸ ਇਹ ਚੀਜ਼ ਹੈ ਜੀ।
ਚੰਡੀਗੜ੍ਹ ਦੇ ਵਿੱਚ ਜਸਲੀਨ ਤੁਸੀਂ ਵੀ ਹੁਣ ਰਹਿ ਰਹੇ ਹੋ, ਕਹਿੰਦੇ ਚੰਡੀਗੜ੍ਹ ਜਦੋਂ ਕੁੜੀਆਂ ਜਾਂਦੀਆਂ ਨੇ, ਉੱਥੇ ਜਾ ਕੇ ਕੁੜੀਆਂ ਭੁੱਲ ਜਾਂਦੀਆਂ ਸੱਭਿਆਚਾਰ, ਕਲੱਬਾਂ ਦੇ ਵਿੱਚ ਜਾਂਦੀਆਂ ਨੇ ਰਾਤ ਨੂੰ, ਨਾਈਟ ਆਊਟ ਪਾਰਟੀਆਂ ਹੁੰਦੀਆਂ ਨੇ, ਇੱਥੋਂ ਤੱਕ ਕਿ ਮੁੰਡਿਆਂ ਨਾਲ ਬਿਸਤਰ ਵੀ ਗਰਮ ਕੀਤੇ ਜਾਂਦੇ ਨੇ, ਇਹ ਵੀ ਇਲਜ਼ਾਮ ਹੁਣ ਤਾਂ ਲੱਗਣ ਲੱਗ ਗਏ। ਕਹਿੰਦੇ ਧੀਆਂ ਨੂੰ ਘਰੋਂ ਬਾਹਰ ਨਾ ਭੇਜੋ। ਬੜੀਆਂ ਵੀਡੀਓਆਂ ਸਾਹਮਣੇ ਆ ਰਹੀਆਂ ਨੇ। ਹੁਣੇ ਇੱਕ ਦੋ ਇੱਕ ਵੀਡੀਓ Social media 'ਤੇ ਚੱਲ ਰਹੀ ਹੈ, ਜਿਹਦੇ ਵਿੱਚ ਕੁੜੀਆਂ ਬੈਠੀਆਂ ਸਿਗਰਟਾਂ ਪੀ ਰਹੀਆਂ ਨੇ, ਦਾਰੂਆਂ ਪੀ ਰਹੀਆਂ ਨੇ, ਕਮਰੇ 'ਚ ਚਾਰ ਪੰਜ ਮੁੰਡੇ ਬੈਠੇ ਹੋਏ ਨੇ।
ਦੇਖੋ, ਇੱਕ ਨਾ ਇੰਟਰਵਿਊ ਇੱਕ ਲੇਡੀ ਦੀ ਅਮਰੀਕਾ ਚ ਇੰਟਰਵਿਊ ਆਈ, ਪਤਾ ਨੀ ਕੈਨੇਡਾ ਚ ਸ਼ਾਇਦ।
ਜੀ।
ਉਹ ਲੇਡੀ ਕਹਿੰਦੀ ਮੈਨੇ ਪੀਜੀ ਰੱਖੀਆਂ ਹੋਈਆਂ ਸੀ ਕੁੜੀਆਂ, ਪੀਜੀ ਕਹਿ ਲਓ ਵੀ ਜਾਂ ਰੂਮ ਤੇ ਕਹਿ ਲਓ, ਰੂਮ ਰੈਂਟ ਤੇ ਰੱਖ ਲਈਆਂ ਕੁੜੀਆਂ।
ਹੂੰ।
ਤੇ ਇੱਕ ਕੁੜੀ ਲਈ ਥੱਲੇ ਇੱਕ ਗੱਡੀ ਆਈ, ਉਹ ਕਹਿੰਦੀ ਇਹ ਬਲੈਕ ਡੇਟ ਤੇ ਜਾ ਰਹੀ ਹੈ, ਬਲੈਕ ਡੇਟ।
ਜੀ।
ਬਲੈਕ ਡੇਟ ਦਾ ਮਤਲਬ ਹੁੰਦਾ ਏ ਵੀ ਉਹਨੂੰ ਨੀ ਪਤਾ ਵੀ ਜਿਹੜਾ ਥੱਲੇ ਮੁੰਡਾ ਆ ਉਹ ਕੌਣ ਆ, ਉਹ ਕਿਵੇਂ ਦਾ ਏ, ਤੇ ਉਹਦੇ ਨਾਲ ਕੀ ਕਰਨ ਜਾ ਰਹੀ ਆ ਉਹ।
ਜੀ। ਹੂੰ।
ਬਸ ਤੁਸੀਂ ਆਪ ਸਮਝਦਾਰ ਹੋ ਜੀ। ਇਹ ਸਾਡਾ ਉਹ ਸਮਾਜ ਆ, ਬੇੜਾ ਗਰਕ ਕਰਤਾ ਸੀ।
ਹੂੰ।
ਕਿਹੜੇ ਸੱਭਿਆਚਾਰ ਦੀਆਂ ਗੱਲਾਂ ਕਰਦੇ ਆ, ਕਿਹੜੀਆਂ ਤੀਆਂ ਤੇਰੇ ਰਹਿ ਗਈਆਂ ਉਹ।
ਹੂੰ। ਕਦੇ ਮਾਈ ਭਾਗੋ ਦੀਆਂ ਵਾਰਸਾਂ ਕਹਿੰਦੇ ਸੀ, ਪਰ ਅੱਜ।
ਉਹੀ ਤਾਂ ਗੱਲ ਆ ਨਾ ਜੀ। ਸਾਡੇ ਮੁਸਲਿਮ ਧਰਮ 'ਚ ਕਹਿ ਲਓ, ਹਿੰਦੂ ਧਰਮ 'ਚ ਕਹਿ ਲਓ, ਸਿੱਖ ਧਰਮ 'ਚ ਕਹਿ ਲਓ, ਸਾਡੇ ਹੁਣ ਤੱਕ ਪੀਰ ਪੈਗੰਬਰ ਯੋਧਿਆਂ ਨੇ ਬਹੁਤ ਵੱਡੇ ਵੱਡੇ ਜਿਹੜੇ ਕਹਿ ਲਓ ਇਤਿਹਾਸ ਰਚੇ ਨੇ ਹਨਾ।
ਜੀ।
ਪਰ ਅਸੀਂ ਤਾਂ ਉਸ ਇਤਿਹਾਸ ਨੂੰ ਪਿੱਛਾ ਕਰ ਪਿੱਛੇ ਹਟਾਉਣ 'ਚ ਮਿੰਟ ਨਹੀਂ ਲਾ ਰਹੇ।
ਜੀ।
ਅਸੀਂ ਤਾਂ ਹਟ ਹੀ ਨਹੀਂ ਰਹੇ।
ਹੂੰ।
ਅਸੀਂ ਤਾਂ ਖਤਮ ਕਰਨ ਦੇ ਤੁਲੇ ਹੋਏ ਆ ਸਾਰੀਆਂ ਚੀਜ਼ਾਂ।
ਹੂੰ।
ਅਸੀਂ ਤਾਂ ਆ ਰਹਿੰਦਾ ਖੂੰਹਦਾ ਇੱਕ ਬਾਬਿਆਂ ਨੇ ਬੇੜਾ ਬਿਠਾਤਾ ਸਾਡਾ।
ਹੂੰ। ਬਾਬੇ ਬਹੁਤ ਆ ਗਏ ਕਹਿੰਦੇ ਅੱਜ ਕੱਲ੍ਹ, ਹੱਥਾਂ ਦੇ ਨਾਲ ਹੀ ਵੀਜ਼ੇ ਲੱਗ ਜਾਂਦੇ ਆ ਕਹਿੰਦੇ ਪਾਸਪੋਰਟਾਂ ਦੇ।
ਉਹ ਜਿਹੜੇ ਹਾਏ ਹਾਏ, ਹੱਥਾਂ ਵਾਲੇ ਬਾਬੇ ਦਾ ਛੱਡੋ, ਵੈਸੇ ਹੀ ਪਤਾ ਨਹੀਂ ਕਹਿੰਦੇ ਸਾਡੇ 'ਚ ਮਾਤਾ ਆ ਗਈ। ਅੱਲਾ ਮੈਨੂੰ ਮਾਫ਼ ਕਰਿਓ, ਮਾਤਾ ਰਾਣੀ ਮੈਨੂੰ ਮਾਫ਼ ਕਰਿਓ, ਸੱਚੀਆਂ ਰੂਹਾਂ ਸੀ।
ਹੂੰ।
ਉਹ ਖੁਦਾ ਪਰਮੇਸ਼ਵਰ ਦੇ ਸੱਚੇ ਬੰਦੇ ਸੀ, ਜਿਹੜੇ ਦੇਵੀ ਦੇਵਤੇ ਸੀ ਨਾ, ਉਹ ਸੱਚੇ ਸੀ।
ਜੀ।
ਪਰ ਇਹਨਾਂ ਨੇ ਪਖੰਡੀ ਬਣਾ ਲਿਆ, ਕਹਿੰਦੇ ਮੇਰੇ 'ਚ ਕਾਲੀ ਆ ਗਈ, ਪਟਿਆਲੇ ਵਾਲੀ ਆ ਗਈ ਜੀ।
ਹੂੰ।
ਹੁਣ ਇਸ ਤੇ ਹਿੰਦੂ ਧਰਮ ਦਾ ਵਿਵਾਦ ਹੋਊਗਾ ਵੀ ਹਿੰਦੂ ਧਰਮ ਵਾਲੇ ਕਹਿਣਗੇ ਸਾਡੇ ਧਰਮ ਤੇ ਟਿੱਪਣੀ ਕਰਦੀ ਆ। ਮੈਂ ਹਿੰਦੂ ਧਰਮ ਤੇ ਟਿੱਪਣੀ ਨਹੀਂ ਕਰ ਰਹੀ, ਪਰ ਯਾਰ ਤੁਸੀਂ ਏਦਾਂ ਕਿੱਦਾਂ ਕੁ ਮਾਤਾ ਨੂੰ ਵਿਚਾਰੀ ਨੂੰ ਉਹ ਸਮਝ ਲਿਆ ਵੀ ਅੱਜ ਇੱਥੇ ਇਹਦੇ 'ਚ ਆ ਗਈ, ਅੱਜ ਫਲਾਣੇ 'ਚ ਆ ਗਈ, ਅੱਜ ਢਿਮਕੇ 'ਚ ਆ ਗਈ, ਇਹਦੇ 'ਚ ਮਾਤਾ ਆ ਗਈ, ਇਹ 'ਚ ਸ਼ੇਰਾਂ ਵਾਲੀ ਆ ਗਈ, ਇਹ 'ਚ ਭਗਵਤੀ ਆ ਗਈ ਜੀ, ਇਹ 'ਚ ਫਲਾਣੀ ਆ ਗਈ ਜੀ, ਇਹ 'ਚ ਪੀਰ ਆ ਗਏ ਜੀ।
ਹੂੰ। ਹੂੰ।
ਉਹ ਉਹ ਇੰਨੇ ਸੌਖੇ ਹੀ ਹੋ ਗਏ। ਉਹਨਾਂ ਦੀ ਲੱਖਾਂ, ਮੈਂ ਕਹਿੰਦੀ ਹਾਂ ਜੀ, ਉਹਨਾਂ ਦੀ ਮੈਂ ਕਹਿੰਦੀ ਹਾਂ ਭਗਤੀ ਨੂੰ ਅਸੀਂ ਐਵੇਂ ਸਮਝ ਲਿਆ।
ਹੂੰ। ਨਿੱਕੇ ਨਿੱਕੇ ਬੱਚੇ ਹੁਣ ਤਾਂ ਆਪਾਂ ਦੇਖ ਰਹੇ ਹਾਂ Social media ਦੇ ਉੱਤੇ, Instagram 'ਤੇ ਰੀਲਾਂ ਆਉਂਦੀਆਂ, ਨਿੱਕੇ ਨਿੱਕੇ ਬੱਚਿਆਂ 'ਚ ਲੋਕ ਮੱਥੇ ਟੇਕਦੇ ਫਿਰਦੇ ਆ, ਕਹਿੰਦੇ ਇਹ 'ਚ ਮਾਤਾ ਆਉਂਦੀ ਹੈ, ਬਾਬਾ ਆਉਂਦਾ ਜੀ।
ਬਸ ਬਸ ਬਸ, ਬੇੜਾ ਗਰਕ, ਬੇੜਾ ਬੇੜਾ ਗਰਕ ਕਰਤਾ ਸਾਡਾ।
ਹੂੰ।
ਉਹ ਗਾਮਾ ਉਹਦਾ ਕਹਿੰਦੇ ਕਹਿੰਦੇ ਉਹਦਾ ਗਾਣਾ ਨੀ ਸੁਣਿਆ ਗੁਰਦਾਸ ਮਾਨ ਦਾ?
ਹੂੰ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਕੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ, ਚੱਲ ਪਏ ਬਲੈਤੀ ਬਾਣੇ, ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਬਸ ਉਹ ਸਭ ਕੁਛ ਖਤਮ ਹੋ ਗਿਆ ਜੀ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ ਜਸਲੀਨ, ਤੁਸੀਂ ਬਿਲਕੁਲ ਸਹੀ ਕਿਹਾ।
ਦੁੱਖ ਲੱਗਦਾ।
ਤੁਸੀਂ ਬਹੁਤ ਸੋਹਣੀ ਜਿਹੜੀ ਐਗਜ਼ਾਮਪਲ ਦਿੱਤੀ ਹੈ ਗੁਰਦਾਸ ਮਾਨ ਦੇ ਗਾਣੇ ਦੀ ਕਿ ਕੀ ਬਣੂ ਦੁਨੀਆ ਦਾ, ਤਾਂ ਸਾਨੂੰ ਲੱਗ ਸਾਨੂੰ ਵੀ ਐਂ ਲੱਗਣ ਲੱਗ ਗਿਆ ਵੀ ਹੁਣ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਹੀ ਜਾਣਦਾ।
ਵਾਹਿਗੁਰੂ ਜਾਣਦਾ ਜੀ, ਕੁਛ ਨੀ ਬਣਾ।
ਜੀ।
ਜੀ।
ਕਲਯੁਗ ਆਊਗਾ ਕਹਿੰਦੇ, ਪਰ ਇੰਨਾ ਨਹੀਂ ਸੀ ਪਤਾ ਵੀ ਕਲਯੁਗ ਐਡਾ ਗੰਦਾ ਕਲਯੁਗ ਆਏਗਾ।
ਹੂੰ ਜੀ।
ਪਤਾ ਨਹੀਂ ਸੀ ਇਮਾਨ ਬੇਈਮਾਨ ਹੋ ਜਾਊਗਾ, ਇੰਨਾ ਗੰਦਾ ਕਲਯੁਗ ਆਊਗਾ ਪਤਾ ਨਹੀਂ ਸੀ। ਕਲਯੁਗ ਆਊਗਾ ਸੁਣਿਆ ਸੀ ਕਲਯੁਗ ਆਊਗਾ, ਪਰਲੋ ਆਊਗੀ, ਐਂ ਲੱਗਦਾ ਸੀ ਵੀ ਹੜ੍ਹ ਆਣਗੇ, ਕੋਈ ਬਿਮਾਰੀ ਫੈਲੂਗੀ, ਕੋਈ ਕਰੋਨਾ ਆਊਗਾ, ਕੋਈ ਸੋਕਾ ਫੈਲੂਗਾ। ਇਹ ਨਹੀਂ ਸੀ ਪਤਾ ਵੀ ਇੰਨੀ ਹਵਸ਼ ਵੱਧ ਜੂਗੀ, ਇੱਕ ਮਾਂ ਆਪਦੇ ਪੁੱਤ ਨਾਲ ਗੰਦੀਆਂ ਮੰਦੀਆਂ ਰੀਲਾਂ ਬਣਾ ਰਹੀ ਆ, ਇੱਕ ਭੈਣ ਭਾਈ ਦੋਨੇ ਗੰਦੀਆਂ ਮੰਦੀਆਂ ਰੀਲਾਂ ਬਣਾ ਰਹੇ ਨੇ।
ਹੂੰ। ਹੂੰ।
ਪਤਾ ਨਹੀਂ ਸੀ ਚਾਰ ਸਾਲ ਦੀ ਬੱਚੀ ਨਾਲ ਰੇਪ ਹੋ ਜਾਊਗਾ।
ਜੀ।
ਪਤਾ ਨਹੀਂ ਸੀ ਇਤਨਾ ਗੰਦਾ ਕਲਯੁਗ ਆਊਗਾ ਵੀ ਇੱਕ ਕੋਈ ਮੇਰੀ ਭੈਣ, ਭੈਣ ਹੀ ਕਹੂੰਗੀ ਨਾ, ਲੇਡੀਜ਼ ਦੀ ਮੈਂ ਇੱਜ਼ਤ ਕਰਦੀ ਆ, ਆਪਣੀ ਖੁਦ ਇੱਕ ਵੀਡੀਓ ਬਣਾ ਕੇ ਗੰਦੀਆਂ ਰੀਲਾਂ, ਪੋਰਨ ਵੀਡੀਓ ਕਹਿੰਦੇ ਨੇ ਜਿਹਨੂੰ ਅੰਗਰੇਜ਼ੀ 'ਚ, ਉਹ ਬਣਾ ਕੇ ਖੁਦ ਵਾਇਰਲ ਕਰਕੇ ਫਿਰ ਕਹਿੰਦੀ ਹਾਏ ਮੇਰੀ ਤਾਂ ਰੀਲ ਵਾਇਰਲ ਕਰਤੀ।
ਹੂੰ। ਹੂੰ। ਜੀ।
ਪਤਾ ਨਹੀਂ ਸੀ ਵੀ ਇਤਨਾ ਬੜਾ ਗੰਦਾ ਕਲਯੁਗ ਆਊਗਾ।
ਹੂੰ।
ਰੱਬ ਮਾਫ ਕਰੇ ਗੁਨਾਹਾਂ ਨੂੰ।
ਲੱਗਦਾ ਅ, ਜਸਲੀਨ ਵੀ ਇਹ ਸਾਰਾ ਕੁਝ ਠੱਲ ਪਊਗੀ, ਸਮਾਜ ਸੁਧਰੂਗਾ।
ਕੀ ਸੁਧਰਨਾ ਜੀ ਹੁਣ ਇਹਨੇ, ਕਿਹੜੇ ਸਮਾਜ ਦੀਆਂ ਗੱਲਾਂ ਕਰਦੇ ਆ, ਜਿੱਥੇ ਸਭ ਨੂੰ ਆਪਣੀ ਆਪਣੀ ਲੱਗ ਰਹੀ ਹੈ, ਸਰਕਾਰਾਂ ਨੂੰ ਆਪਣਾ ਲਾਹਾ ਲੱਗ ਰਿਹਾ ਵੀ ਸਾਡੀਆਂ ਵੋਟਾਂ ਵੀ ਪੱਕੀਆਂ ਰਹਿਣ, ਅਸੀਂ ਸਰਕਾਰ ਚਲਾਉਣੀ ਆ, ਅਸੀਂ ਨੀ ਕੁਛ ਕਿਸੇ ਨੂੰ ਕਹਿਣਾ ਨਹੀਂ ਹੈਗਾ।
ਹੂੰ। ਹੂੰ।
ਉਹ ਮੇਰੇ ਭਰਾ ਸਿੱਧੂ ਮੂਸੇਵਾਲੇ ਦਾ ਕਤਲ ਕਰਤਾ ਹਨਾ, ਉਹਨੂੰ ਸ਼ਰੇਆਮ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਮਰਵਾਇਆ, ਰੇਕੀ ਕਰੀ, ਸੀ ਆਈਡੀਆਂ ਦਿੱਤੀਆਂ, ਜਿਨ੍ਹਾਂ ਨੂੰ ਸਾਰੀ ਕਹਾਣੀ ਪਤਾ ਸੀਗੀ ਹਨਾ।
ਹੂੰ।
ਦਿਲ ਰੋਂਦਾ ਅੱਜ ਜੀ।
ਸਹੀ ਜੀ।
ਬੇਸ਼ੱਕ ਸਿੱਧੂ ਮੂਸੇਵਾਲੇ ਦੇ ਘਰ ਹੈ ਨਾ ਉਹ ਵੀਰਾ ਆ ਗਿਆ ਮੇਰਾ ਵਾਪਸ, ਪਰ ਮੈਂ ਉਸ ਮਾਂ ਨੂੰ ਕਿਵੇਂ ਕਹਿ ਦਾਂ ਜਾ ਕੇ ਹਨਾ ਕਿ ਮਾਂ ਵੀ ਸਿੱਧੂ, ਛੋਟਾ ਸਿੱਧੂ ਤਾਂ ਆ ਗਿਆ, ਪਰ ਬੜਾ ਸਿੱਧੂ ਕਿੱਥੇ ਗਿਆ ਮੇਰਾ ਵੀਰ?
ਹੂੰ। ਹੂੰ।
ਕਿਹੜੇ ਉਹਨੂੰ ਪਹਾੜਾਂ ਨੇ ਆਪਣੇ ਪਿੱਛੇ ਲੁਕੋ ਲਿਆ, ਕਿਸ ਕਾਇਨਾਤ ਨੇ ਉਹਨੂੰ ਆਪਣੇ ਵਿੱਚ ਲੰਘਾ ਲਿਆ, ਕਿਸ ਮੂੰਹ ਨਾਲ ਜਾ ਕੇ ਜਵਾਬ ਦੇਵਾਂ ਇਸ ਗੱਲ ਦਾ ਹਨਾ।
ਜੀ। ਜੀ।
ਦਿਲ ਰੋਂਦਾ ਏ। ਅੱਜ ਉਹ ਗੁੰਡੇ ਗੈਂਗਸਟਰ ਸ਼ਰੇਆਮ ਆਪਣੀਆਂ ਆਸ਼ਕੀਆਂ ਕਰਦੇ, ਆਪਣੇ ਗਾਣੇ ਗਾਉਂਦੇ, ਆਪਣੀਆਂ ਅਯਾਸ਼ੀਆਂ ਕਰਦੇ, ਆਪਣੀਆਂ ਰੀਲਾਂ ਪਾਉਂਦੇ ਨੇ, ਉਹਨਾਂ ਤੇ ਕੋਈ ਅਸਰ ਨਹੀਂ ਹੈਗਾ।
ਹੂੰ।
ਜਿਸ ਘਰ ਚੋਂ ਪੁੱਤ ਗਿਆ ਉਸ ਘਰ ਨੂੰ ਖਾਲੀ ਕਰ ਗਿਆ, ਉਸ ਘਰ ਨੂੰ ਜਿੰਦਾ ਲਗਾ ਗਿਆ। ਚਲੋ ਪਰਮਾਤਮਾ ਨੇ ਮਿਹਰ ਕੀਤੀ ਹਨਾ, ਵੀਰ ਆ ਗਿਆ ਮੁੜ ਕੇ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਹਨਾ, ਕਿਤੇ ਨਾ ਕਿਤੇ ਕੀ ਦੁੱਖ ਤਾਂ ਜੀ ਸਾਰੀ ਜ਼ਿੰਦਗੀ ਉਹ ਰਹਿਣਾ ਏ। ਮਾਤਾ ਚਰਨ ਕੌਰ ਦੀ ਮੜੀ ਨੇ ਪਈ ਨੇ ਵੀ ਤੜਫਣਾ ਏ, ਬੇਸ਼ੱਕ ਉਹਨਾਂ ਨੂੰ ਅੱਜ ਪੁੱਤ ਮਿਲ ਗਿਆ, ਬਾਪੂ ਬਲਕੌਰ ਦੀ ਮੜੀ ਨੇ ਵੀ ਤੜਫਣਾ ਇੱਕ ਦਿਨ ਹਨਾ ਕਿ ਹਾਏ ਸਿੱਧੂ ਆ ਤੈਨੂੰ ਅਸੀਂ ਕਿਵੇਂ ਤੋਰਿਆ ਸੀ, ਸਾਨੂੰ ਪੁੱਛ ਕੇ ਦੇਖ ਪੁੱਤ।
ਜੀ।
ਜੇ ਸਾਡੇ ਕੋਲ ਕੁਛ ਐਸਾ ਜਾਦੂ ਹੁੰਦਾ ਸੀ ਤੈਨੂੰ ਜਿਉਂਦਾ ਕਰਕੇ ਆਪ ਦੋਨੇ ਜਾਣੇ ਇਸ ਜਹਾਨ ਨੂੰ ਅਲਵਿਦਾ ਕਹਿ ਦਿੰਦੇ ਪੁੱਤ, ਤੈਨੂੰ ਜਿਉਂਦਾ ਕਰ ਲੈਂਦੇ ਅਸੀਂ।
ਜੀ, ਬਹੁਤ ਬਹੁਤ ਸ਼ੁਕਰੀਆ ਜਸਲੀਨ, ਤੁਸੀਂ ਆਪਣੇ ਬਹੁਤ ਵਧੀਆ ਵਿਚਾਰ ਜਿਹੜੇ ਸਾਡੇ ਨਾਲ ਰੱਖੇ, ਇਸ ਮੁੱਦੇ ਦੇ ਉੱਤੇ ਗੱਲਬਾਤ ਕੀਤੀ।
ਦਿਲ ਰੋਂਦਾ ਜੀ, ਦਿਲ ਰੋਂਦਾ ਏ, ਦਿਲ ਰੋਂਦਾ ਏ, ਪੁੱਛੋ ਨਾ ਤੁਸੀਂ।
ਜੀ।
ਦਿਲ ਰੋਂਦਾ, ਦਿਲ ਵਾਲੇ ਖਾਂਦਾ ਅੰਦਰੋਂ ਬਸ।
ਜੀ।
ਚਲੋ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।